ਭਰਾਵੋ, ਸਤਿ ਸ੍ਰੀ ਅਕਾਲ। ਜਦੋਂ ਆਪਾਂ ਸੁਬਾਹ ਖੇਤ ਵਿੱਚ ਚੱਕਰ ਮਾਰਦੇ ਹਾਂ ਨਾ, ਆਪਾਂ ਪੱਤੇ ਤੋੜਦੇ ਹਾਂ ਤੇ ਸੁੰਡੀ ਜਿਹੜੀ ਮਿਲ ਰਹੀ ਹੈਗੀ ਹੈ, ਪੱਤਾ ਲਵੇਟ ਸੁੰਡੀ। ਤੇ ਕਿਸਾਨ ਭਰਾ ਇਹ ਕਹਿ ਰਹੇ ਹੈਗੇ ਆ ਤੇ ਸਵਾਲ ਵੀ ਕਰ ਰਹੇ ਆ ਵੀ ਬਾਈ ਹੁਣ ਬਾਰਿਸ਼ ਕਿੰਨੇ ਕੁ ਦਿਨ ਪੈਣੀ ਹੈ, ਅਸੀਂ ਪਦਾਨ ਵੀ ਪਾਉਣੀ ਹੈ ਤੇ ਅਸੀਂ ਨੇ ਸਪਰੇਅ ਵੀ ਕਰਨੀ ਹੈ, ਸਾਡਾ ਝੋਨਾ 45 ਦਿਨ ਦਾ ਜਾਂ 50 ਦਿਨ ਦਾ ਵੀ ਹੈਗਾ। ਮੈਂ ਇੱਕ ਇੱਥੇ ਗੱਲ ਕਲੀਅਰ ਕਰ ਦੇਣੀ ਚਾਹੁੰਦਾ, ਜਿਹੜੀਆਂ ਇਹ ਮਾਨਸੂਨ ਪੌਣਾਂ ਨੇ, ਇਹ ਪਹਾੜੀ ਏਰੀਆ ਹਿਮਾਚਲ ਦੇ ਵੱਲ ਜ਼ਿਆਦਾ ਕੂਚ ਕਰ ਚੁੱਕੀਆਂ ਨੇ। ਪਹਾੜੀ ਏਰੀਏ ਦੇ ਜਿੰਨੇ ਵੀ ਪਿੰਡ ਲੱਗਦੇ ਹੈਗੇ ਆ, ਉੱਥੇ ਬਾਰਿਸ਼ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਪਰ ਜੇ ਗੱਲ ਕਰੀਏ ਆਪਾਂ ਮਾਲਵੇ ਏਰੀਏ ਦੀ, ਹੈ ਨਾ, ਮਾਲਵੇ ਦੇ ਵਿੱਚ ਜਿਵੇਂ ਲਾ ਲਓ ਸੰਗਰੂਰ, ਬਰਨਾਲਾ, ਮਾਨਸਾ, ਠੀਕ ਹੈ, ਇੱਧਰ ਆਪਣਾ ਫਿਰੋਜ਼ਪੁਰ, ਮੁਕਤਸਰ ਸਾਹਿਬ, ਇਹ ਕਾਫੀ ਏਰੀਆ ਹੈਗਾ। ਇਹਦੇ ਵਿੱਚ ਬਾਰਿਸ਼ ਹਲਕੀ ਫੁਲਕੀ ਪੈ ਸਕਦੀ ਹੈ, ਵੱਡੀ ਬਾਰਿਸ਼ ਦੀ ਕੋਈ ਬਾਈ ਸੰਭਾਵਨਾ ਨਹੀਂ ਹੈਗੀ। ਠੀਕ ਹੈ, ਇਹ ਨਹੀਂ ਹੈਗਾ ਵੀ ਤੁਸੀਂ ਨੇ ਪਦਾਨ ਵਰਤ ਲਈ, ਹੈ ਨਾ, ਕਾਟਾ ਵਰਤ ਜਿਹੜੀ ਆਪਾਂ ਵੀ ਤੁਸੀਂ ਨੇ ਅੱਜ ਪਾ ਲਈ, ਵੀ ਕੀ ਪਤਾ ਕਿੱਡਾ ਕੁ ਵੱਡਾ ਮੀਂਹ ਪੈ ਜੇ, ਵੀ ਸਾਡੀ ਪਦਾਨ ਪਾਈ ਵਿਅਰਥ ਵਗ ਜਾਂ ਸਪਰੇਅ ਕਰੀ ਸਾਡੀ ਵਿਅਰਥ ਵਗ ਜੂ। ਮੌਸਮ ਜਿਹੜਾ ਹੁਣ ਆਉਣ ਵਾਲੇ 8-10 ਦਿਨ ਬਿਲਕੁਲ ਸਾਫ਼ ਹੈਗਾ ਤੇ ਜੇ ਕਿਸੇ ਨੇ ਪਦਾਨ ਜਾਂ ਸਪਰੇਅ ਕਰਨ ਦਾ ਮਨ ਬਣਾਇਆ ਹੈਗਾ ਤਾਂ ਬੇਝਿਜਕ ਹੋ ਕੇ ਤੁਸੀਂ ਜਿਹੜਾ ਕਰ ਸਕਦੇ ਹੈਗੇ ਹੋ। ਧੰਨਵਾਦ।